ਮਨੋਰੰਜਨ ਕੀਤਾ। ਸੰਧੂ ਸਾਹਿਬ, ਚੱਕੀਏ ਮਾਈਕ, ਕਰੀਏ ਨੌਜਵਾਨ।
ਲਓ ਕਹਿੰਦੇ ਸਾਹਮਣੇ pala, pala ਇੱਕ ਪਾਸੇ ਕਰੀ ਜਾਂਦਾ, ਇੱਕ ਪਾਸੇ ਕਰੀ ਜਾਂਦਾ। ਚੂਸਲੇ ਵਾਰ ਵਾਲਿਓ, ਆ pala ਵਿਜੇ, ਵਿਜੇ, ਵਿਜੇ ਇਸੇ ਪਿੰਡ ਵਾਲਾ। ਲਓ ਤਾੜੀ ਇੱਕ ਵਾਰੀ ਜ਼ੋਰ ਦੇਣੀ ਚੂਸਲੇ ਵਾਰ ਵਾਲਿਓ, ਆਉਣ ਵਾਲੇ ਸਮੇਂ ਦਾ ਉਹ ਬਲਾ ਜਾਫੀ ਬਣੂਗਾ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮੁੰਡਿਆ। ਬਗਲਾਂ ਭਰ ਕੇ ਨੌਜਵਾਨ ਐਨ ਚੋਟੀ ਦਾ ਜੱਫਾ।
ਸੱਜਣੋ, ਆਪਾਂ ਪਹੁੰਚ ਗਏ ਦੂਜੇ kabbadi cup ਤੇ, ਪਿੰਡ ਚੂਸਲੇ, ਜ਼ਿਲ੍ਹਾ ਤਰਨਤਾਰਨ। ਇੱਥੇ ਵਿਖਾਵਾਂਗੇ ਅੱਜ kabbadi cup ਹੁੰਦਾ ਤੁਹਾਨੂੰ, ਬਹੁਤ ਵੱਡਾ ਹੋਣਾ। ਇੱਥੇ ਮੇਲਾ ਹੈ ਸੱਜਣੋ ਅੱਜ। ਸੜਕ ਦੇ ਉੱਤੇ ਹੀ ਇਹ ਪਿੰਡ। ਇੱਧਰ ਹੋਵੇਗਾ kabbadi cup ਇਸ ਸਾਈਡ ਤੇ। ਲੈ ਵੀ ਗੇਟ ਦੀ ਐਂਟਰੀ ਇੱਥੋਂ ਦੀ। ਗਰਾਊਂਡ ਤਾਂ ਵੈਸੇ ਛੋਟਾ ਹੀ ਹੈ ਚਲੋ, ਕਿਉਂਕਿ ਸੰਗਤਾਂ ਦੇ ਬਹਿਣ ਨੂੰ ਥਾਂ ਐਡਾ ਕੋਈ ਨਹੀਂ ਹੈਗਾ। ਬਿਲਕੁਲ ਨਿੱਕਾ ਜਿਹਾ, ਚਾਰ ਚੁਫੇਰਾ ਛੋਟਾ ਨਾ ਸਕੂਲ ਹੈ। ਇੱਧਰ ਵਿਖਾਉਣੇ ਨਾਮ ਤੁਹਾਨੂੰ ਪਹਿਲੋਂ। ਦੂਸਰਾ kabbadi cup ਏ, ਇੱਕ ਅੱਗੇ ਹੋ ਚੁੱਕਾ ਪਹਿਲੋਂ ਪਿਛਲੇ ਸਾਲ ਤੇ ਦੂਜਾ। ਦੇਖੋ ਹੁਣ ਕਿਹਦੇ ਕਿਹਦੇ ਹੱਕ 'ਚ ਜਾਂਦੀ ਏ ਜਿਹੜੀ ਬੈਸਟ ਰੇਡਰ ਤੇ ਬੈਸਟ ਜਾਫੀ। ਇੱਧਰ ਸਟੇਡੀਅਮ ਬਣਿਆ ਹੈ। ਇਹ ਕੰਮ ਬਹੁਤ ਗਲਤ ਏ, ਇੱਕ ਜਿਹੜਾ ਮੈਚ ਬੜਾ ਲੇਟ ਹੁੰਦਾ ਹੈ, ਕਿਉਂਕਿ ਲੇਟ ਹੀ ਖਿਡਾਰੀ ਘਰੇ ਜਾਂਦੇ ਨੇ, ਲੇਟ ਹੀ ਸੰਗਤਾਂ ਇੱਥੇ ਲੱਗੀਆਂ ਫਿਰਦੀਆਂ, ਬੜਾ ਹਨੇਰੇ ਪਏ ਤੱਕਰ। ਹੁਣ ਜਿਵੇਂ ਧੁੱਪ ਲੱਗੀ, ਵੇਲ ਨਾਲ ਮੈਚ ਸ਼ੁਰੂ ਹੋਏ ਹੋਣ ਤੇ ਆਪੇ ਦੁਨੀਆ ਜਿਹੜੀ ਦੂਰੋਂ ਦੂਰੋਂ ਆਈ ਆਪੇ ਪਿੱਛੇ ਮੁੜ ਜੇ, ਜਿਹੜੇ ਖਿਡਾਰੀ ਦੂਰੋਂ ਆਏ ਉਹ ਵੀ ਪਿੱਛੇ ਮੁੜ ਜਾਣ ਟਾਈਮ ਸਿਰ। ਜਦੋਂ ਹਨੇਰੇ ਵਿੱਚ ਜਾਂਦੇ ਕੋਈ ਸੌ ਹਾਦਸਾ ਵਰਤ ਜਾਂਦਾ, ਜਿਵੇਂ ਮੱਖਣ ਮੱਖੀ ਵੀਰ ਜਿਵੇਂ ਹਨੇਰੇ ਪਿਆ ਗਿਆ ਸੀ ਤੇ ਉਹ ਜਿਵੇਂ ਬਚਾਅ ਹੋ ਗਿਆ, ਮਹਾਰਾਜ ਨੇ ਫਿਰ ਵੀ ਰੱਖ ਲਿਆ। ਚਲੋ ਚਲੋ ਅੱਗੇ ਦਿਖਾਵਾਂਗੇ ਸੱਜਣੋ, ਜਦੋਂ ਸ਼ੁਰੂ ਹੋਣਾ ਮੈਚ ਹੋਇਆ ਫਿਰ ਤੁਹਾਨੂੰ ਉਦੋਂ।
ਗੁਰਦੀਪ, ਪਹਿਲਾਂ ਦੋ ਆਹ ਮੈਚ ਖੇਡੇ ਜਾਣੇ ਆ, ਫਿਰ ਤੁਸੀਂ ਤਿਆਰੀ ਕਰ ਲਓ। ਕਾਕਾ ਢੋਡੀਆਂ ਦੀ ਜੀ ਆ ਕਹਿੰਦੇ ਆ 1 ਘੰਟੇ ਤੱਕ ਪ੍ਰੋਪਰ, 1 ਘੰਟੇ ਤੋਂ ਪਹਿਲਾਂ ਹੀ ਕਹਿ ਦਈਏ ਜਾਂ ਹਨਾ। ਹਾਂ, ਹੁਣ ਅਰਦਾਸ ਬੇਨਤੀ ਬਾਬਾ ਜੀ, ਬਾਬਾ ਹਰਜਿੰਦਰ ਸਿੰਘ ਦੀ ਜਿੰਦ ਜੀ। ਸੋਨੀ ਕੋਚ ਜੀ ਨਾਲ ਨਵਜੋਤ ਮੈਂਬਰ ਪੰਚਾਇਤ, ਨਾਲ ਗੁਰਲਾਲ ਖਹਿਰੇ ਦੇ ਵੀਰ ਨੇ ਗੁਰਿੰਦਰ ਹੋਣੀ, ਨਵਤੇਜ ਸਾਡਾ ਵੀਰ ਹੈ। ਇਹ ਸਾਰੀਆਂ ਸਤਿਕਾਰ ਤੇ ਯੋਗ ਹਸਤੀਆਂ। ਬੋਲੇ ਸੋ ਨਿਹਾਲ।
pala ਸਾਹਮਣੇ ਕਹਿੰਦੇ ਸਾਂਗ ਦੇ ਪਿੰਡ ਵਾਲਾ, ਜਿੱਥੋਂ ਦੇ ਲਵ ਦੀਆਂ ਗੱਲਾਂ ਹੁੰਦੀਆਂ। ਹੁਣ ਵੇਖਦੇ ਕਿਹੜਾ ਜਾਫੀ ਉਹ ਠੱਪੇ ਨੂੰ ਠੱਪਾ ਲਾਉਂਦਾ। ਗੱਲ ਸਮੇਂ ਤੇ ਹੈ। ਲਓ ਕਹਿੰਦੇ ਕੀਤੀ ਹੋਈ ਟਰਾਈ ਹੈ। ਉਹ ਕਹਿੰਦੇ ਸਾਹਮਣੇ ਕਰਨ ਧਾਰੀਵਾਲ ਨੇ ਟਰਾਈ ਕੀਤੀ ਹੈ, ਕਰਨ ਕਲਸਾਂ ਵਾਲੇ ਨੇ ਟਰਾਈ ਕੀਤੀ ਹੈ। ਸਿੰਘ ਪੂਰਾ ਪੈਂਦੀ kabbadi. ਲਓ ਪੈ ਗਈ ਹੈ kabbadi ਖੇਡ ਦੇ ਮੈਦਾਨ ਦੇ ਵਿੱਚ, ਪਈ kabbadi ਹੈ। ਮੁੰਡਾ ਕਹਿੰਦੇ ਬੜਾ ਫੁਰਤੀਲਾ, ਦੀਪ ਦੀ kabbadi ਹੈ।
ਦੀਪ kabbadi ਪਾਉਣ ਲਈ ਵਧਿਆ ਆਇਆ ਮੇਰੇ ਮਿੱਤਰੋ। ਦੀਪ ਆਹ ਟੱਕਰ ਚੋਟੀ ਦੀ, ਆਓ ਸਾਹਮਣੇ ਲੱਗਦਾ ਜ਼ੋਰ, ਤੁਹਾਨੂੰ ਪਾਇਆ ਹੱਥ ਵੀਰ ਦਾ ਸਮਾਂ ਤੇ ਲੱਖਾ ਸਿੰਘ ਜੀ ਪਹਿਲਵਾਨ ਸਾਹਿਬ ਅੱਜ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਨੇ। ਡਾਕਟਰ ਬਿੱਲਾ ਪੱਟੀ ਮੋੜ ਤੋਂ ਮੁਬਾਰਕਾਂ ਦੇ ਰਹੇ ਆ, ਡਾਕਟਰ ਮੱਖੀ ਜੀ ਵੀ ਆਏ ਐ, ਸਾਰੀਆਂ ਸਤਿਕਾਰ ਦੇ ਯੋਗ ਹਸਤੀਆਂ ਐ, ਬਹੁਤ ਬਹੁਤ ਧੰਨਵਾਦ। ਸਾਹਮਣੇ ਸਾਡੇ ਨਵਜੋਤ ਸਿੰਘ ਮੈਂਬਰ ਪੰਚਾਇਤ, ਵੱਡੀਆਂ ਜ਼ਿੰਮੇਵਾਰੀਆਂ ਨੇ। ਸੋਨੀ ਕੋਚ ਅੱਜ ਦੇ ਚਾਰ ਹੀ ਚੱਕੇ ਜਾ ਰਹੇ, ਵੱਡੀਆਂ ਗੱਲਾਂ ਨੇ ਮੇਰੇ ਮਿੱਤਰੋ। ਪਰ ਸਾਹਮਣੇ ਵਾਹ ਵੀ ਮੁੰਡਿਆ, ਇਹ ਹੈ pala ਸਾਂਗ ਦੇ ਪਿੰਡ ਵਾਲਾ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਸਿੰਘ ਜੀ ਦੀ ਗੱਲ ਚੱਲਦੀ ਹੈ। ਮੁੰਡਾ ਲਾ ਚੋਟੀ ਦਾ ਜੱਫਾ, ਕਮਾਲ ਕਰ ਗਿਆ ਸੰਧੂ ਸਾਹਿਬ, ਚੱਕ ਕੇ ਮੈਂ ਇੱਕ ਉਹ ਸਾਹਮਣੇ ਮੁੰਡੇ।
ਲਓ ਲਵ ਕਹਿੰਦੇ ਚੂਸਲੇ ਵਾਰ ਵਾਲਾ ਤੇ ਉਧਰ ਵੀ ਸਾਹਮਣੇ ਮੇਰੇ ਖਿਆਲ ਚੂਸਲੇ ਵਾਰ ਵਾਲਾ, ਪੈ ਗਈਆਂ ਗੱਲ ਵੱਖਰੀਆਂ, ਪਰ ਪੁਆਇੰਟ ਸਾਹਮਣੇ ਕਹਿੰਦੇ ਬੀ ਟੀਮ ਦੇ ਖਾਤੇ ਜਾ ਜੁੜਿਆ। ਠੱਪਾ ਫੇਰ ਆ ਗਿਆ। ਜੇ ਸਾਹਮਣੇ pala ਹੁੰਦਾ, ਗੱਲਾਂ ਵੱਖਰੀਆਂ। ਉਹ ਕੀਤੀ ਟਰਾਈ, ਪੁਆਇੰਟ ਰੇਡਰ ਦੇ ਖਾਤੇ ਹੈ। ਚੂਸਲੇ ਵਾਰ ਦੀ ਧਰਤੀ ਹੈ, ਰੌਣਕਾਂ ਤੇ ਬਹਾਰਾਂ ਬਣੀਆਂ ਪਈਆਂ। ਐਸ ਮੁੰਡੇ ਦਾ ਨਾਮ ਕਹਿੰਦੇ ਦੀਪ ਹੈ। ਇੱਕ ਦੀਪ ਕਹਿੰਦੇ ਦਬੁਰਜੀ ਵਾਲਾ, ਕੱਲ੍ਹ ਫੇਰ ਦੀਨੇਵਾਲ ਤੋਂ ਬੈਸਟ ਰੇਡਰ ਬਣ ਕੇ ਫੋਰ ਰੇਡਰ ਫੇਰ ਜੱਟ ਨੇ ਹਵਾਲੇ ਕਰ ਲਿਆ।
ਅੱਠ ਟਰੈਕਟਰ ਜਿੱਤ ਲਏ ਹੁਣ ਤੱਕ। ਇੱਧਰ ਸਾਡੇ ਦਰਮਿਆਨ kabbadi ਦਾ ਸੁਪਰ ਤੇ ਡੁੱਪਰ ਬੁਲਾਰਾ ਵੀਰ ਬੂਟਾ ਉਮਰੀ ਵਾਲਾ। ਬੂਟਾ ਜੀ, ਜੀ ਆਇਆਂ ਕਹਿੰਦੇ ਆ। ਬੱਬੂ ਸਾਡਾ ਵੀਰ, ਸਾਰੀਆਂ ਸਤਿਕਾਰ ਦੇ ਯੋਗ ਹਸਤੀਆਂ ਐ। ਹੀਰਾ ਭਲਵਾਨ ਜੀ ਵੀ ਆ ਗਏ ਐ। ਲੈ ਵੀ ਲਵ ਭੇਡੂ, ਕਿਹੜਾ ਮੁੰਡਾ ਵੀ ਹੱਥ ਖੜ੍ਹਾ ਕਰੇ।
ਚੂਸਲੇ ਵੜ ਵਾਲਾ ਇਹ ਆ ਲਵ ਜਵਾਨਾ, ਉਹ ਕਾਲੀ ਨਿੱਕਰ ਵਿੱਚ ਨੌਜਵਾਨ ਹੈ ਲਵ ਚੂਸਲੇ ਵੜ। ਤੈਨੂੰ ਪਿਆਰ ਨਾਲ ਭੇਡੂ ਕਿਹਾ ਜਾਂਦਾ ਹੈ, ਕਿਉਂਕਿ kabbadi ਵਿੱਚ ਨਾਮ ਫਿਰ ਚੱਲ ਜਾਂਦੇ ਐ। ਜਿਵੇਂ ਬੂਟਾ ਜੀ ਅੰਬਾ ਸੁਰ ਸਿੰਘੀਆ ਪਹਿਲਾਂ ਪਹਿਲਾਂ ਕਹਿੰਦਾ ਹੁੰਦਾ ਸੀ, ਮੈਨੂੰ ਅੰਬਾ ਨਾ ਆਖਿਆ ਕਰੋ, ਤੇ ਮੈਂ ਕਹਿੰਦਾ ਹੁੰਦਾ ਸੀ ਹੁਣ ਤਾਂ ਤੇਰਾ ਆਉਣ ਵਾਲੇ ਸਮੇਂ 'ਚ ਅੰਬਾ ਅੰਬਾ ਹੋਣੀ ਹੈ, ਤੇ ਹੀਰਾ ਭਲਵਾਨ ਜੀ ਐਵੇਂ ਹੀ ਹੋਇਆ ਹੈ। ਪਰ ਸਾਹਮਣੇ ਚੋਟੀ ਦੀ ਟੱਕਰ ਹੈ, ਉਧਰ ਲਵ ਭੇਡੂ ਦੇ ਚਰਚੇ ਹੋ ਰਹੇ ਐ। ਗੱਲਾਂ ਜ਼ਰੂਰ ਦੱਸਾਂਗੇ ਕਿ ਵੀਰਾਂ ਨੇ ਕੀ ਐਲਾਨ ਕੀਤੇ ਐ, ਪਰ ਸਾਹਮਣੇ ਜੱਫਾ ਲੱਗ ਚੁੱਕਿਆ। ਇਹ ਭਾਰ ਵਰਗ ਦੀਆਂ ਟੀਮਾਂ ਭਿੜ ਰਹੀਆਂ। ਜੋਗਿੰਦਰ ਕੋਚ ਸਾਹਿਬ ਦੀਆਂ ਚੰਡਿਆ ਚੇਲਾ ਬਲਕਾ ਜੱਫਾ ਲਾ ਕੇ ਕਮਾਲ ਕਰ ਗਿਆ। ਬਿਲਕੁਲ ਇੱਕੋ ਮਿੰਟ, ਲਵ ਭੇਡੂ ਦੀਆਂ ਦੋ ਕਬੱਡੀਆਂ, ਮੈਂਡੀ ਸਿੰਗਾਪੁਰ ਤੇ ਸੁਰਿੰਦਰ ਸਿੰਘ ਮਿੰਟੂ ਆਸਟ੍ਰੇਲੀਆ, ਰਿੰਕੂ ਖਹਿਰਾ ਵੀਰ ਇਹ ਐਲਾਨ ਕਰਵਾਉਂਦੇ ਆ ਕਿ ਲਵ ਭੇਡੂ ਦੀਆਂ ਤਿੰਨ ਰੇਡਾਂ 1000 ਦੀਆਂ ਪੈਣਗੀਆਂ। ਪਰ ਸਾਹਮਣੇ ਜੱਫੇ ਦੀ ਗੱਲ, ਮਿਲਖਾ ਸੰਧੂ ਚੱਕੂਗਾ ਮਾਈਕ।
ਓ ਸਾਹਮਣੇ ਕਹਿੰਦੇ pala ਸਾਂਗਣੇ ਵਾਲਾ ਠੱਪੇ ਨੂੰ ਮੇਰੇ ਖਿਆਲ ਦੇ ਨਾਲ ਠੱਪਾ ਲਾ ਦਿੱਤਾ ਹੈ। ਪਰ ਸਾਹਮਣੇ ਜੋੜ ਅਜਮਾਈ ਹੁੰਦੀ ਪਈ ਆ, ਠੱਪਾ ਭੱਜੂ ਜਾਂ ਜੱਫਾ ਲੱਗੂ ਸਾਹਮਣੇ। ਘਰਿਆਲਾ ਸਾਹਿਬ ਦਾ ਫੈਸਲਾ ਕਿ ਪੁਆਇੰਟ ਜਾਫੀਆਂ ਦੇ ਖਾਤੇ ਹੈ ਕਿ ਸੱਥ ਵਿੱਚ ਡਾਂਗ ਖੜਕੇ, ਉੱਥੇ ਹੋ ਗਈ ਲੜਾਈ ਭਾਰੀ। ਅਰਜਨ ਵੈਲੀ ਨੇ ਖਿੱਚ ਕੇ ਗੰਡਾਸੀ ਮਾਰੀ। ਆਓ ਫੇਰ ਟੱਕਰਾਂ ਸਿਰੇ ਦੀਆਂ, ਸਿਰੇ ਦੀਆਂ, ਸਿਰੇ ਦੀਆਂ, ਸਿਰੇ ਦੀਆਂ, ਸਿਰੇ ਦੀਆਂ।
ਆਓ ਸਿਰੇ ਦੀਆਂ। ਇੱਥੇ ਸੰਧੂ ਸਾਹਿਬ ਡਾਂਗਾਂ ਨਹੀਂ ਤੇ ਕੈਂਚੀਆਂ ਵੱਜਦੀਆਂ, ਇੱਥੇ ਧੌਲਾਂ ਵੱਜਦੀਆਂ, ਇੱਥੇ ਤਾਂ ਧੌਲਾਂ ਧੱਫੇ ਵੱਜਦੇ ਐ। ਲਓ ਮੁੰਡਾ ਖਿਲਾਰ ਕੇ ਬਾਹਾਂ ਰੇਡ ਪਾਉਣ ਲਈ ਵਧਿਆ ਹੋਇਆ ਹੈ।
ਲਓ ਮੁੰਡੇ ਨੇ ਕਹਿੰਦੇ ਜੋਗਿੰਦਰ ਕੋਚ ਘਰਿਆਲੇ ਵਾਲੇ ਦੇ ਪੱਠੇ ਨੇ kabbadi ਪਾਈ। ਬੁਲਾਰਾ ਉਸਤਾਦ ਕਹਿੰਦੇ ਬੂਟਾ ਉਮਰੀਆਨਾ ਜੀ ਵੀ ਪੁੱਜ ਗਏ, ਧੰਨਵਾਦ। ਸਾਹਮਣੇ ਕੀਤੀ ਹੋਈ ਟਰਾਈ, ਲੱਗਦਾ ਹੋਇਆ ਜ਼ੋਰ, ਉੜਦੀਆਂ ਧੂੜਾਂ ਦੇ ਵਿੱਚ ਲੱਕ ਫੜਿਆ ਗਿਆ। ਉਹ ਲੱਕ ਕਹਿੰਦੇ ਫੜਿਆ ਗਿਆ, ਪਰ ਸੁੱਖਾ ਸਰਬ ਕੋਟੀਆ ਜੀ ਬੜੇ ਤਕਨੀਕੀ ਕਹਿੰਦੇ ਜਿਹੜੇ ਆ ਕੋਚ ਹੈ, ਰੈਫਰੀ ਹੈ, ਕੀ ਫੈਸਲੇ ਦੇਣਗੇ। ਗੱਲ ਸਮੇਂ ਤੇ ਆ, ਪੁਆਇੰਟ ਰੇਡਰ ਦੇ ਖਾਤੇ ਜਾ ਜੁੜਿਆ।
ਆਓ ਨੰਬਰ ਰੇਡਰ ਦੇ ਹਿੱਸੇ ਹੈ। ਬਣੀ kabbadi ਪਾ ਰਿਹਾ ਘਰਿਆਲਾ ਸਾਹਿਬ, ਜੋਗਿੰਦਰ ਕੋਚ ਜੀ ਦਾ ਲੱਕ ਤੇ ਜਿਗਰ ਰੇਡ ਪਾਉਣ ਲਈ ਵਧਿਆ ਹੋਇਆ ਹੈ। pala ਸਾਗਣੇ ਪਿੰਡ ਵਾਲਾ ਡੱਕਣ ਦੀ ਆਸਟ੍ਰੇਲੀਆ ਤੇ ਬੱਲੂ ਸਾਡਾ ਵੀਰ ਕਹਿੰਦਾ ਹੈ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਗੋਪੀ ਮੁਨਾਵੀਏ ਦੇ ਕੀਤੇ ਜਾਣਗੇ। ਪਰ ਸਾਹਮਣੇ ਉਖੜਦੇ ਪੈਰ, ਨੰਬਰ ਇਸ ਸਮੇਂ ਜਾਫੀਆਂ ਦੇ ਹਿੱਸੇ ਹੈ। ਬੂਟਾ ਉਮਰੀਆਣਾ ਜੀ ਕੱਲ ਜਿਵੇਂ ਮੱਖਣ ਬਾਬੀ ਰਿੰਕੂ ਸਾਡਾ ਵੀਰ ਕਹਿੰਦਾ, ਸੋਨੀ ਕੋਚ ਜੀ ਕਹਿੰਦੇ ਵਿਸ਼ਾਲ ਵਾਸਤੇ ਆਪਾਂ ਇਹ ਵੱਡੇ ਮਾਨ ਸਨਮਾਨ ਕਰ ਰਹੇ ਆ, ਕਿਉਂਕਿ ਲਾਲ ਚੋਟੀ ਦਾ ਜੱਫਾ ਵਿਸ਼ਾਲ ਚੂਸਲੇ ਵੜ ਵਾਲਾ ਕਮਾਲ ਕਰ ਗਿਆ ਹੈ। ਸਾਹਮਣੇ ਰੇਡ ਪੈ ਰਹੀ ਹੈ ਉਧਰ ਕੱਲ ਦੇ ਦਿਨ, ਕਿਉਂਕਿ ਕੱਲ ਇਧਰਲੇ ਸਾਹਮਣੇ ਜੱਫੇ ਦੀ ਵੀ ਗੱਲ ਹੈ। ਆਓ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ। ਇੱਕੋ ਮਿੰਟ ਸੰਧੂ ਸਾਹਿਬ, ਕੱਲ ਮੱਖਣ ਸੰਧੂ ਮੱਖੀ ਕਲਾਂ ਵਾਲਾ, ਹੈਪੀ ਪੱਧਰੀ ਵਾਲਾ, ਨਾਲ ਗੋਪੀ ਤੇਜਾ ਸਿੰਘ ਵਾਲਾ, ਮਲਕੀਤ ਚੱਕ ਸਿਕੰਦਰ, ਸਾਡੀ ਮਾਂ ਖੇਡ kabbadi ਦੇ ਅਣਮੁੱਲੇ ਹੀਰੇ। ਕੱਲ੍ਹ ਗੁਲਾਬ ਸਿੱਧੂ ਦੇ ਪਿੰਡ ਬਰਨਾਲੇ ਦੀ ਧਰਤੀ ਤੇ ਜੋ ਖੇਡ ਮੇਲਾ ਹੋਇਆ ਸੀਗਾ, ਉਸ ਖੇਡ ਮੇਲੇ ਤੋਂ ਖੇਡ ਕੇ ਵਾਪਸ ਆ ਰਹੇ ਸਨ, ਕਿਉਂਕਿ ਪਿਆਰ ਹੈ ਗੁਲਾਬ ਸਿੱਧੂ ਜੀ ਦੇ ਨਾਲ, ਪੰਜਾਬੀ ਸੰਗੀਤਕ ਦੀ ਦੁਨੀਆ ਦਾ ਮਹਾਨ ਸੁਪਰਸਟਾਰ, ਉਹ ਮਹਾਨ ਸਿੰਗਰ ਦੇ ਨਾਲ, ਕਿਉਂਕਿ ਥੋੜ੍ਹਾ ਲੇਟ ਫੇਟ ਹੋ ਗਿਆ ਤੇ ਤੜਕੇ 3 ਵਜੇ ਰਸਤੇ ਵਿੱਚ ਆਉਂਦੇ ਆ ਕੱਚੇ ਪੱਕੇ ਪਿੰਡ ਵਾਲੀ ਨਹਿਰ ਵਿੱਚ ਜਿਹੜੀ ਗੱਡੀ ਸੀ ਉਹ ਫਿਸਲ ਕੇ ਡਿੱਗ ਪਈ। ਧੁੰਦ ਪੈਣ ਕਾਰਨ ਇਹ ਐਕਸੀਡੈਂਟ ਰਾਤੀਂ ਹੋਇਆ ਸੀਗਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਚਾਰੇ ਸੁਪਰਸਟਾਰ ਸਿਹਤਮੰਦ ਨੇ। ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਜਿਵੇਂ ਐਕਸੀਡੈਂਟ ਹੋਇਆ ਸੀਗਾ, ਪਰ ਉਹ ਵਾਹਿਗੁਰੂ ਹੱਥ ਦੇ ਕੇ ਰੱਖ ਗਿਆ ਹੈ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਰੇਡ ਪੈ ਚੁੱਕੀ ਤੇ ਮੁੰਡਾ ਮਿਲਖਾ ਸੰਧੂ ਗੱਲ ਕਰੂਗਾ।
ਲਓ ਕਹਿੰਦੇ ਚੂਸਲੇਵਰ ਦੀ ਬੀ ਟੀਮ ਵੱਲੋਂ kabbadi ਹੈ। ਸਾਹਮਣੇ ਕਹਿੰਦੇ ਮਹਿਮੂਦਪੁਰ ਵਾਲਾ ਮੁੰਡਾ, ਵੇਖਦੇ ਆ ਕੀ ਕਰਦਾ, ਕੀ ਕਰਦਾ। ਲਓ ਜਿੱਥੋਂ ਦੀਆਂ ਗੱਲਾਂ ਨਾਨਕੋ ਫਿਰਾਸ ਦੀਆਂ ਗੱਲਾਂ ਹੁੰਦੀਆਂ, ਪ੍ਰਮੋਟਰਾਂ ਦਾ ਪਿੰਡ। ਆਹ ਮੁੰਡੇ ਨੇ ਵੀ ਸਾਹਮਣੇ ਗਲ ਵਿੱਚ ਗਾਨੀ ਪਾਈ ਹੈ ਕਿ ਕਾਲੀ ਗਾਨੀ ਲਈ ਸੰਗਰੂਰ ਤੋਂ, ਘੋਲੀਏ ਦਾ ਦੀਪਾ ਵੇਂਹਦਾ ਰਿਹਾ ਦੂਰ ਤੋਂ। ਉਧਰ ਖੇਡ ਦੇ ਮੈਦਾਨ ਦੇ ਵਿੱਚ ਲਓ ਕਹਿੰਦੇ ਵਿਜੇ, ਵਿਜੇ, ਵਿਜੇ ਇਸੇ ਪਿੰਡ ਵਾਲਾ। ਲਓ ਤਾੜੀ ਇੱਕ ਵਾਰੀ ਜ਼ੋਰ ਦੇਣੀ ਚੂਸਲੇਵਰ ਵਾਲਿਓ, ਆਉਣ ਵਾਲੇ ਸਮੇਂ ਦਾ ਉਹ ਬਲਾ ਜਾਫੀ ਬਣੂਗਾ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮੁੰਡਿਆ। ਬਗਲਾਂ ਭਰ ਕੇ ਨੌਜਵਾਨ ਐਨ ਚੋਟੀ ਦਾ ਜੱਫਾ ਲਾਇਆ ਏ, ਪਰ ਨੰਬਰ ਰੇਡਰ ਦਾ ਨਹੀਂ, ਨੰਬਰ ਰੇਡਰ ਦੇ ਹਿੱਸੇ ਆਏ। ਇੱਧਰ ਸਰਪੰਚ ਜਗਜੀਤ ਸਿੰਘ ਜੀ ਕਹਿੰਦੇ ਆ ਕਿ ਗੋਪੀ ਮਨਾਵੀਆਂ ਜੱਫਾ ਲਾਵੇ ਵੱਡੇ ਮਾਣ।
ਘਰਿਆਲੇ ਵਾਲਾ kabbadi ਪਾਉਂਦਾ ਪਿਆ ਜੋਗਿੰਦਰ, ਕੋਚ ਦਾ ਪੁੱਤ kabbadi ਪਾਉਂਦਾ ਪਿਆ। ਥੋੜ੍ਹਾ ਜਿਹਾ ਸਾਈਡ ਤੇ ਰਹੀਏ, ਕੈਮਰੇ ਵਾਲਾ ਭਰਾ ਕਹਿੰਦਾ ਧੰਨਵਾਦ। ਲਓ ਹੁਣ ਵੇਖਦੇ ਆਂ, ਵੰਝ ਬਰਾਬਰ ਕਰ ਦਿੱਤਾ, ਵੰਝ ਬਰਾਬਰ ਕਰ ਦਿੱਤਾ। ਲਓ ਸਾਹਮਣੇ ਹਰਮਨ, ਹਰਮਨ, ਬੱਲੇ ਬੱਲੇ। ਉਹ ਖੇਡ ਦੇ ਮੈਦਾਨ ਦੇ ਵਿੱਚ ਕਰਾ ਦਿੱਤੀ ਚੋਟੀ ਦਾ ਲਾ ਜੱਫਾ ਮੁੰਡੇ ਨੇ, ਉਹ ਧੰਨ ਧੰਨ ਕਰਾ ਦਿੱਤੀ ਹੈ। ਦੀਪ ਦੀ kabbadi ਦੇ ਨਾਲ ਜੋੜਦੇ ਆ ਜੱਗੇ ਹੋਣੀਂ, ਮੰਡੀ ਹੋਣੀਂ, ਸਾਡੇ ਭਰਾ ਬੜੇ ਸਤਿਕਾਰਯੋਗ ਹੈ ਕਿ ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆ, ਮਹਿਫਲ ਲੱਗ ਜਾਂਦੀ ਜਿੱਥੇ ਵੀ ਬਹਿੰਦੇ ਆ।
ਆਓ ਮਹਿਫਲ ਲੱਗ ਜਾਂਦੀ ਜਿੱਥੇ ਵੀ ਬਹਿੰਦੇ ਆ। ਪਰ ਸਾਹਮਣੇ ਮੁੰਡਾ ਗੋਪੀ ਬਨਾਵੇ ਵਾਲਾ ਜੱਫਾ ਨਹੀਂ ਲਾ ਸਕਿਆ, ਨੰਬਰ ਰੇਡਰ ਦੇ ਹਿੱਸੇ ਹੈ। ਮਨਾਵੀਆਂ ਜੱਫਾ ਲਾਉਣਾ ਪੈਣਾ ਹੈ। ਸਾਡੀ ਬੇਨਤੀ ਹੈ, ਪੱਧਰੀ ਤੇ ਘਰਿਆਲਾ, ਉਹ ਵੀ ਟੀਮਾਂ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਨਜ਼ਦੀਕ ਆ ਜਾਣ। pala ਸਾਗਨੇ ਪਿੰਡ ਵਾਲਾ ਕਾਕੇ ਭੂੜ ਦਾ ਤਰਾਸ਼ਿਆ ਹੋਇਆ ਚੇਲਾ ਬਣ ਗਿਆ ਹੈ। ਜੱਫਾ ਲੱਗਣ ਦਾ ਯਤਨ ਹੁੰਦੀ ਹੋਈ, ਬੱਲੇ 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 ਆਏ, ਇੱਥੇ ਰੱਖ। ਇੱਧਰ ਸਾਡੇ ਵੀਰ ਸਰਬ ਖਹਿਰਾ ਆਸਟ੍ਰੇਲੀਆ, ਬੱਲੂ ਖਹਿਰਾ ਤੇ ਜੋਬਨ ਵੀਰ ਇਹਨਾਂ ਲਫ਼ਜ਼ਾਂ ਤੋਂ ਖੁਸ਼ ਹੋ ਕਰਕੇ ਵੱਡੇ ਪਿਆਰ ਆਸ਼ੀਰਵਾਦ ਵੀ ਦੇ ਕੇ ਗਏ ਆ, ਪਰ ਸਾਹਮਣੇ ਟੱਕਰ ਚੋਟੀ ਦੀ ਲੱਗਦਾ ਜ਼ੋਰ। ਇਧਰ ਸਾਡੇ ਦਰਮਿਆਨ ਸਰਪੰਚ ਸਰਦਾਰ ਨਰਿੰਦਰ ਸਿੰਘ ਜੀ ਪਹੁੰਚ ਚੁੱਕੇ ਹੈ, ਨਾਲ ਬਲਜਿੰਦਰ ਸਿੰਘ ਜੀ ਆੜ੍ਹਤੀਆ ਸਾਹਿਬ, ਨਾਲ ਬਲਵਿੰਦਰ ਸਿੰਘ ਜੀ ਖਹਿਰਾ ਸਾਹਿਬ, ਨਾਲ ਸਰਪੰਚ ਸਰਦਾਰ ਅਜੀਤ ਸਿੰਘ, ਮਾਣ ਤੇ ਸਤਿਕਾਰਯੋਗ ਹਸਤੀਆਂ ਸਰਪੰਚ ਸਰਦਾਰ ਜਗਜੀਤ ਸਿੰਘ ਜੀ ਧਾਲੀਵਾਲ ਸਾਹਿਬ, ਇਹ ਸਾਰੀਆਂ ਸਤਿਕਾਰਯੋਗ ਹਸਤੀਆਂ ਮੰਚ ਉੱਪਰ ਤਸ਼ਰੀਫ ਫਰਮਾ ਨੇ ਔਰ ਚੂਸਲੇ ਵਰ ਦੀ ਧਰਤੀ ਦਾ ਛਿੰਝ ਮੇਲਾ ਖੇਡਿਆ ਜਾ ਰਿਹਾ ਹੈ। ਇਹ ਦੂਸਰੇ ਦਿਨ ਦਾ ਖੇਡ ਮੇਲਾ ਹੈ। ਠੱਪਾ ਪੁਆਇੰਟ ਲੈ ਕੇ ਵਾਪਸ। ਸੰਧੂ ਸਾਹਿਬ ਚੱਕੀ ਹੈ ਮਾਈਕ, ਨੌਜਵਾਨ kabbadi ਪਾਉਂਦੇ ਫਿਰੇ ਆ।
ਲਓ ਕਹਿੰਦੇ ਦੀਪ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਦੀਪ, ਦੀਪ ਦਾ ਮਤਲਬ ਜਗਦੇ ਰਹਿਣਾ। ਆਓ ਜਗਦਾ ਪਿਆ ਸਾਹਮਣੇ ਅੰਗਿਆਰ kabbadi ਦਾ, ਚਾਰ ਅੱਗੇ ਲਾਏ ਹੋਏ ਆ। ਆਓ ਡਬਲ ਟੱਚ ਦੀ ਗੱਲ ਸੁੱਖਾ ਸਰਬਕੋਟੀਆ ਕਰ ਗਿਆ। ਸੁੱਖੇ ਸਰਬਕੋਟੀਏ ਨੂੰ ਵੀ ਕੁਝ ਕੁ ਦਿਨ ਪਹਿਲਾਂ ਗਾਰੇ ਪਛਾਰੇ ਦੀ ਧਰਤੀ ਤੇ NRI ਵੀਰਾਂ ਨੇ ਬੁਲਟ ਮੋਟਰਸਾਈਕਲ ਦਿੱਤਾ। ਗਾਰੇ ਪਛਾਰੇ ਦੀ ਧਰਤੀ ਤੇ, ਜਿੱਥੇ ਮਾਝੇ ਦੇ ਵਿੱਚ ਸ਼ੀਲੂ ਲਿਆਂਦਾ ਸੀ ਭੰਗੂ। ਬੈਲਜੀਅਮ ਭਰਾਵਾਂ ਦੀ ਗੱਲ ਚੱਲਦੀ, ਉਧਰ pala ਬੈਲਜੀਅਮ 27 ਫਰਵਰੀ ਨੂੰ ਪਿੰਡ ਮਾਨੋਚਾਹਲ ਦੀ ਧਰਤੀ ਤੇ ਵੱਡੇ ਸੱਦੇ ਦਿੰਦਾ ਹੈ। ਰੂਪ ਸਾਡਾ ਵੀਰ ਵੱਡੇ ਸੱਦੇ, ਗੋਰਾ ਪਹਿਲਵਾਨ ਉਹ ਭਰਾ ਵੱਡੇ ਸਾਲਾ ਸਖਤ ਹੈ। ਸੋਨੀ ਕਹਿੰਦੇ ਕੋਚ ਚੂਸਲੇ ਵਰ ਦਾ ਪਿੰਡ ਇਧਰ ਉਹ ਘਰ ਭੁੱਲ ਜਾਂਦੇ ਆ।
ਇੱਥੇ ਇੱਥੇ ਆ, ਵਾਹ ਵੀ ਜਵਾਨਾ, ਜੱਫਾ ਲੱਗ ਚੁੱਕਿਆ ਹੈ। ਸੂਬੇਦਾਰ ਸਰਦਾਰ ਲਖਬੀਰ ਸਿੰਘ ਬਹੁਤ ਵੱਡੇ ਪਿਆਰ ਆਸ਼ੀਰਵਾਦ ਦੇ ਕੇ ਗਏ ਆ, ਪਰ ਸਾਹਮਣੇ ਇਹ pala, ਉਹ ਸਾਹਮਣੇ pala ਸਾਂਗੜੇ ਵਾਲਾ ਤਾਂ ਸੰਧੂਆ ਇੱਕ ਪਾਸੇ ਕਰੀ ਜਾਂਦਾ। ਇੱਥੇ ਰੱਖ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਉਹ ਮੁੰਡਿਆ, ਪਿਆਰ ਦੀ ਖੇਡ ਹੈ, ਸਤਿਕਾਰ ਦੀ ਖੇਡ ਹੈ। ਇਹ ਸਾਂਗੜੇ ਪਿੰਡ ਵਾਲਾ ਉਹ pala ਤੇ ਦੂਸਰੇ ਪਾਸੇ ਮਣੀ ਘਰਿਆਲੇ ਵਾਲਾ ਜੱਫਾ।
ਬੱਲੇ ਬੱਲੇ ਕਰਾਈ ਦਾ ਛੋਟਾ ਜਿਹਾ ਬੱਚਾ ਕਹਿੰਦਾ ਦੌੜ ਲਾਉਣੀ ਮਿੱਤਰਾ, ਖਿੱਚ ਦੇ ਕੰਮ ਨੂੰ। ਇਧਰ ਪਈ ਹੋਈ kabbadi ਆ, ਵੇਖਦੇ ਕੀ ਬਣਦਾ ਪੁਆਇੰਟ ਰੇਡਰ ਦੇ ਖਾਤੇ ਜਾਂ ਜੁੜਿਆ। ਨਿੱਕਰ ਦੇ ਵਿੱਚ ਪਈ ਹੋਈ kabbadi ਹੈ, ਮੁੰਡੇ ਦਾ ਨਾਮ ਜ਼ਰੂਰ ਦੱਸਾਂਗੇ, ਵਿਸ਼ਾਲ ਚੂਸਲੇ ਵਰੀਆ ਵਿਸ਼ਾਲ, ਉਹ ਵਿਸ਼ਾਲ ਕਹਿੰਦੇ ਸਾਹਮਣੇ ਬੱਲੇ ਬੱਲੇ।
ਆਓ ਵਿਸ਼ਾਲ ਪੁਆਇੰਟ ਲੈ ਕੇ ਵਾਪਸ ਆਏ। ਲੈ ਬਾਵੇ ਵਾਲਿਆ, ਟਾਈਮ ਸੈੱਟ ਵਿੱਚ ਲੱਗਣਾ ਪੈਣਾ ਹੈ, ਜੱਫੇ ਲਾਉਣੇ ਪੈਣੇ ਐ। ਲਓ ਸਾਹਮਣੇ ਮੁੰਡਾ kabbadi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਲਓ ਲੱਗਦਾ ਜ਼ੋਰ ਹੁੰਦੀ ਹੋਈ, ਬੱਲੇ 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 ਬੱਲੇ, ਕਹਿੰਦਾ ਭੱਜ ਮਸਤੀ ਦੇ ਆਪਾਂ। ਬੀ ਟੀਮ 17.5।
ਵੱਡਾ ਚੋਟੀ ਦਾ ਮੁਕਾਬਲਾ।
ਨਵਜੋਤ ਸਿੰਘ ਜੀ ਆਪਾਂ ਕਰ ਬੰਦੀਪੁਰੀਏ ਗੋਪੀ ਵਰਗੇ ਆਉਣੇ ਆ।
ਬਿਲਕੁਲ ਜੀ, ਪਾਣੀ ਦਾ ਛਿੜਕਾਅ ਹੋ ਜਾਵੇ।
ਵੱਡੇ ਵੱਡੇ ਮੱਲ ਆਉਣੇ ਸੰਧੂ ਸਾਹਿਬ।
ਪਿਆਰ ਦਿੱਤਾ ਭਰਾਵਾਂ ਨੇ। ਇਧਰ ਜਿਹੜੀ ਬੈਰੀਗੇਡ ਮਾਲੇ ਨੇ ਲਾਈ ਆ ਫੋਟੋ, ਇਧਰ ਵੇਖੋ ਸੁਖਮਨ ਚੋਲੇ ਵਾਲੇ ਦੀ ਤੇ ਫਰੰਦੀਪੁਰੀ ਗੋਪੀ ਦੀ ਲੱਗੀ ਹੋਈ ਫੋਟੋ ਹੈ। ਇੱਕ ਤਾੜੀ ਚੋਲੇ ਵਾਲੇ ਸੁਖਮਨ ਦੇ ਨਾਂ ਤੇ ਲਾ ਦਿਓ, ਕਿਉਂਕਿ ਇਹ ਚਰਚੇ ਮੈਦਾਨਾਂ ਦੇ ਵਿੱਚ ਕਦੇ ਭੁੱਲਣੇ ਨਹੀਂ। pala ਫੇਰ ਸਿੰਘਪੁਰਾ ਸਾਹਿਬ, pala ਫੇਰ।
ਠੱਪਾ, ਠੱਪਾ ਤੇ pala, pala ਤੇ ਠੱਪਾ, ਘਰਿਆਲੇ ਵਾਲਾ ਪੁਆਇੰਟ ਲੈ ਕੇ ਵਾਪਸ ਹੈ। ਆਓ ਮੇਰੇ ਵੀਰ ਬਣ ਕੇ ਬੇਨਤੀ, ਥੋੜ੍ਹਾ ਥੋੜ੍ਹਾ ਪਿੱਛੇ ਪਿੱਛੇ ਹਟ ਜਾਈਏ ਜੀ। ਪਲੇਅਰ ਆਪਣੇ ਆਪ ਹੀ ਆਪਣੇ ਖੇਡ ਮੇਲੇ ਮੇਰੇ ਖਿਆਲ ਪੰਜ ਤੋਂ ਸੱਤ ਖੇਡ ਮੇਲੇ ਇਸ ਧਰਤੀ ਤੇ ਹੁੰਦੇ ਆ ਤੇ ਵੀਰ ਮੋਹ ਭਰੇ ਸੱਦੇ ਦਿੰਦੇ ਆ। ਪਰ ਸਾਹਮਣੇ ਕੈਂਚੀ ਲਾਉਣ ਦਾ ਯਤਨ, ਫਲੈਂਗ ਕੈਂਚੀ ਮਾਰੀ ਹੈ ਨੌਜਵਾਨ ਨੇ, ਪਰ ਨੰਬਰ ਰੇਡਰ ਦੇ ਹਿੱਸੇ ਹੈ। ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਧੰਨ ਧੰਨ ਪੀਰ ਬਾਬਾ ਸ਼ਖੀ ਸੁਲਤਾਨ ਜੀ ਦੀ ਯਾਦ ਵਿੱਚ ਇਹ ਪੁਰਾਤਨ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਅੱਜ ਦੂਸਰੇ ਦਿਨ ਦਾ ਖੇਡ ਮੇਲਾ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਹੈ। ਬੂਟਾ ਧਾਲੀਵਾਲ ਸਾਹਿਬ, ਕੱਲ੍ਹ ਸ਼ਰੀਫ ਦਿਲਦਾਰ ਆਇਆ ਸੀ, ਉਹ ਦੋ ਤਿੰਨ ਲਈ ਫਿਰਦਾ ਸੀਗਾ। ਔਰ ਗੱਲਾਂ ਵੱਡੀਆਂ ਹੋਈਆਂ।
ਗੱਲਾਂ ਵੱਡੀਆਂ, ਗੱਲਾਂ ਵੱਡੀਆਂ ਹੋਈਆਂ। ਬੂਟੇ ਧਾਰੀਵਾਲ ਦੀ ਵੀ ਯਾਰੀ ਕਹਿੰਦੇ ਬਲਕਾਰ ਖੀਲੇ ਦੇ ਨਾਲ ਹੈ।
ਵਿਚੋਲੇ ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਬੜੇ ਸੁਪਰ ਹਿੱਟ ਗੀਤ ਗਾ ਕੇ ਕੱਲ੍ਹ ਵੀ ਮਨੋਰੰਜਨ ਕੀਤਾ। ਸੰਧੂ ਸਾਹਿਬ, ਚੱਕੀਏ ਮਾਈਕ, ਕਰੀਏ ਨੌਜਵਾਨ।
ਲਓ ਕਹਿੰਦੇ ਸਾਹਮਣੇ pala, pala ਇੱਕ ਪਾਸੇ ਕਰੀ ਜਾਂਦਾ, ਇੱਕ ਪਾਸੇ ਕਰੀ ਜਾਂਦਾ। ਚੂਸਲੇ ਵਾਰ ਵਾਲਿਓ, ਆ pala, ਇਹ ਦੂਸਰਾ pala ਹੀ ਬਣ ਜਾਣਾ। ਪਿੰਡ ਸਾਂਗਣਾ, ਲਵ ਸਾਂਗਣੇ ਦਾ ਪਿੰਡ ਹੈ। ਲਵ ਸਾਂਗਣੇ ਨੇ ਐਲਾਨ ਕਰਾਇਆ ਕਿ ਜਦ ਪਿੰਡ ਕੱਪ ਹੋਣਾ, ਕਹਿੰਦੇ ਕਾਕੇ ਭੋਟ ਦਾ ਤੇ ਦਾਸ ਮਿਲ ਕੇ ਸੰਧੂ ਮਾਲੂ ਵੀ ਪਾ ਕੇ ਭਰਾ ਨੇ ਕੱਪ ਤੇ ਵੱਡਾ ਜਿਹੜਾ ਮਾਣ ਤੇ ਵੱਡਾ ਸਤਿਕਾਰ ਦੇਣਾ।
ਸਾਹਿਬ, ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ। ਵੱਡੀਆਂ ਗੱਲਾਂ ਹੋਣਗੀਆਂ। ਉੱਥੇ ਵੀਰ ਸੰਗਤ ਆਈ ਹੈ ਸਿੱਧਵਾਂ ਪਿੰਡ ਦੀ ਧਰਤੀ ਤੋਂ। ਵੈਸੇ ਰੋਜ਼ ਹੀ ਖੇਡ ਮੇਲੇ ਆਏ ਸਿੱਧਵਾਂ ਦੀ ਧਰਤੀ ਤੇ। ਧੰਨ ਧੰਨ ਭਾਈ ਜੇਠਾ ਜੀ ਦੀ ਯਾਦ ਦੇ ਵਿੱਚ 25 ਫਰਵਰੀ ਹੋਵੇਗੀ। ਚਾਰ ਸੱਦੀਆਂ ਹੋਈਆਂ ਆਲ ਓਪਨ ਦੀਆਂ ਟੀਮਾਂ ਉਸ ਧਰਤੀ ਤੇ ਭਿੜਨਗੀਆਂ। ਬਾਬਾ ਜੀ ਬਾਬਾ ਦਿਲਬਾਗ ਸਿੰਘ ਜੀ ਸੱਦੇ ਦੇ ਰਹੇ ਆ, ਪਰ ਠੱਪਾ ਪੁਆਇੰਟ ਲੈ ਕੇ ਵਾਪਸ ਆਏ। ਸੰਧੂ ਸਾਹਿਬ, ਚੱਕੀਏ ਮਾਈਕ, ਕਰੀਏ ਨੌਜਵਾਨ।
ਲਓ ਕਹਿੰਦੇ ਫੇਰ kabbadi ਪੈ ਗਈ ਹੈ, kabbadi ਪੈ ਗਈ ਹੈ ਕਿ ਪੈਂਦੀਆਂ ਨੇ ਕਬੱਡੀਆਂ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਜੋ ਖੜ ਖੜ ਕੇ। ਓ ਫੇਰ ਕਹਿੰਦੇ ਮਹਿਮੂਦਪੁਰੇ ਵਾਲਾ, ਮਹਿਮੂਦਪੁਰੇ ਵਾਲਾ, ਉਹ ਦਿਲਬਾਗ ਸਰਪੰਚ ਦਾ ਪੇਂਡੂ, ਨਾਨਕ ਫਰਾਂਸ ਦਾ ਪੇਂਡੂ, ਮੁੰਡਾ ਬੱਲੇ ਬੱਲੇ ਕਰਾਉਣ ਨੂੰ ਫਿਰਦਾ ਹੈ।
ਮੁੰਡਾ ਬੱਲੇ ਬੱਲੇ ਕਰਾਉਣ ਨੂੰ ਫਿਰਦਾ। ਇੱਧਰ ਸਰਦਾਰ ਅਜੀਤ ਸਿੰਘ ਸਰਪੰਚ ਸਾਹਿਬ ਜੀ ਦੇ ਸੁਪੁੱਤਰ ਸਿਤਾਰਾ ਸਰਪੰਚ ਮੋੜ ਤੇ ਨਾਲ ਰੂਪ ਸਰਪੰਚ ਹੋਣੀਂ ਕਹਿੰਦੇ ਆ, ਜੇਕਰ ਮੁੰਡਾ ਇਸ ਭੇਡੂ, ਹਾਂ, ਭੇਡੂ, ਭੇਡੂ ਤੇਰੀਆਂ, ਆਓ ਸਾਹਮਣੇ ਗੱਲਾਂ ਵੱਡੀਆਂ ਹੋਣਗੀਆਂ। ਮੇਰੇ ਖਿਆਲ ਭੇਡੂ ਰੇਡਾਂ ਪਾਉਣਾ ਕਿ ਜੱਫੇ ਖੇਡਦਾ ਹੀ ਆ ਵਸਿਆ ਹੈ ਮਲੇਸ਼ੀਆ ਦੀ ਧਰਤੀ ਤੇ। ਇੱਧਰ ਸਾਡੇ ਨਵਜੋਤ ਸਿੰਘ ਮੈਂਬਰ ਸਾਹਿਬ ਭੱਜ ਕੇ ਆਏ ਹੈ।
ਲਓ ਇੱਧਰ ਕਹਿੰਦੇ ਠੱਪੇ ਦੀ kabbadi ਆ ਤੇ ਮੁੰਡਾ ਕਰਨ ਕਲਸ ਪਿੰਡ ਵਾਲਾ, ਕਲਸ ਪਿੰਡ ਵਾਲਾ, ਉਹ ਢਾਹ ਕੇ ਬਹਿ ਗਿਆ, ਪਰ kabbadi ਹੈ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਮਾਝਾ ਟੀਵੀ ਤੇ ਅੱਜ ਕਹਿੰਦੇ ਦੁਨੀਆ ਭਰ ਦੇ ਚਰਚੇ ਚੂਸਲੇ ਵਾਲੇ ਪਿੰਡ ਦੇ, ਚੱਕੇ ਜਾਮ ਹੋ ਗਏ। ਲਾਓ ਤਾੜੀ ਇੱਕ ਵਾਰੀ ਵੱਡੀ ਸਾਰੀ, ਮੁੰਡਿਆਂ ਨੇ ਸੋਹਣੇ।
ਇੱਕ ਮਿੰਟ, ਇੱਕ ਮਿੰਟ ਸੰਧੂ ਸਾਹਿਬ, ਕਿਉਂਕਿ ਰੇਡਾਂ ਦੇ ਉੱਪਰ ਜਿਹੜੀ ਸਰਦਾਰ ਸਾਹਿਬ ਮਾਇਆ ਲੱਗਦੀ ਹੈ, ਜੇਕਰ ਜਾਫੀ ਜੱਫਾ ਲਾ ਦੇਵੇ ਤੇ ਫਿਰ ਉਹ ਮਾਇਆ ਜਾਫੀਆਂ ਦੀ ਹੁੰਦੀ ਹੈ। ਵੀਰ ਕਹਿ ਰਹੇ ਐ ਦੋ ਜੱਫੇ ਲੱਗ ਗਏ, ਜਿਹਨੂੰ ਲੈ ਜਾ ਵੀਰਾਂ ਕੋਲੋਂ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ kabbadi ਪੈ ਚੁੱਕੀ, ਮੇਰੀ ਬੇਨਤੀ ਹੈ ਅਗਲੇ ਮੈਚ ਦੀਆਂ ਟੀਮਾਂ ਪੱਧਰੀ ਤੇ ਘਰਿਆਲਾ ਕਰਤਾਰਿਆ ਆ ਜਾ ਭੱਜ ਕੇ। ਸੰਧੂ ਸਾਹਿਬ ਚੱਕ ਲਈਏ ਮਾਈਕ ਮੁੰਡਾ।
ਫੇਰ, ਫੇਰ ਜੱਫਾ, ਫੇਰ ਜੱਫਾ। ਲਓ ਮੁੰਡੇ ਨੇ ਜਿਵੇਂ ਉਸਤਾਦ ਬੂਟਾ ਉਮਰੀਆਣਾ ਕਹਿੰਦਾ ਹੁੰਦਾ, ਲਿਖਤਾ ਉਹ ਉਰਦੂ ਦੇ ਵਿੱਚ ਬਠਿੰਡਾ, ਉਹ ਲਿਖ ਦਿੱਤਾ ਉਰਦੂ ਦੇ ਵਿੱਚ ਬਠਿੰਡਾ। ਮੁੰਡਿਆਂ ਨੇ ਚਰਚੇ ਕਰਾਉਣੇ ਆ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਡੇ ਪਿੰਡ ਦਾ ਮੁੰਡਾ ਸੇਮ ਚੂਸਲੇ ਵਰੀਆ ਵੀ ਬਹੁਤ ਵਧੀਆ ਖਿਡਾਰੀ। ਇੱਕ ਵਾਰੀ ਸੇਮ ਚੂਸਲੇ ਵਰੀਏ ਦੇ ਨਾਂ ਤੇ ਵੀ ਤਾੜੀ ਵੱਡੀ ਸਾਰੀ ਲਾ ਦਿਓ।
ਸਹਿਮ, ਸਹਿਮ ਚੂਸਲੇ ਵਰੀਆ, ਆ ਵੀ ਵਿਸ਼ਾਲ, ਆ ਵੀ ਮੁੰਡਾ ਕਹਿੰਦੇ ਟੌਪ।
ਚੇਅਰਮੈਨ ਬਲਵੰਦਰ ਸਿੰਘ ਸਾਹਮਣੇ ਸਟੇਜ ਤੇ ਬਿਰਾਜਮਾਨ ਨੇ, ਭਰਾਵਾਂ ਦਾ ਵੱਡਾ ਧੰਨਵਾਦ ਹੈ। ਆਸਟ੍ਰੇਲੀਆ ਦੇ ਵਿੱਚ ਵਸਦਾ ਹੈ, ਮਾਂ ਖੇਡ kabbadi ਦੇ ਨਾਲ ਬੜਾ ਪਿਆਰ ਰੱਖਦਾ ਹੈ, ਜਿਹੜੀ ਕਿਰਤ ਕਮਾਈ ਹੈ ਖੇਡਾਂ ਉੱਤੇ ਲਾਉਂਦਾ ਹੈ। ਕਿ ਸਾਹਮਣੇ ਚੂਸਲੇ ਵਰ ਦੇ ਮੁੰਡੇ ਵੇਖ ਲਓ, ਆਓ ਸਾਹਮਣੇ ਬੱਲੇ ਬੱਲੇ ਫੇਰ ਮੁੰਡੇ ਕਹਿੰਦੇ ਘੜਿਆਲੇ ਵਾਲੇ ਵੀ ਚੋਟੀ ਦੇ ਆਏ ਹੋਏ ਆ।
ਉਹ ਚੋਟੀ ਚੋਟੀ ਦੇ ਮੱਲ ਆਏ ਹੋਏ ਆ। ਪਾਲੇ ਦੀ ਗੱਲ ਕਰ ਰਹੀ, pala ਸਾਂਗਲੇ ਵਾਲਾ। ਉਹ ਤਾਂ ਜੀ ਇੱਕ pala ਮੰਨਿਆਲੇ ਵਾਲਾ, ਗੁੱਪਾ ਮੰਨਿਆਲੇ ਵਾਲਾ। ਆਹ ਏਰੀਏ ਦੇ ਵੱਡੇ ਮੱਲ ਹੋਏ ਆ, ਪਰ ਸਾਹਮਣੇ ਲੱਗਦਾ ਜੱਫਾ ਹੁੰਦੀ ਹੋਈ ਬੱਲੇ ਬੱਲੇ। ਸੋਨੀ ਕੋਚ ਸਾਹਿਬ ਕਹਿ ਰਹੇ ਰਾਣਿਆ, ਅਗਲੇ ਮੈਚ ਦੀਆਂ ਟੀਮਾਂ ਸੱਦ ਲਈਂ, ਪਰ ਮੁੰਡਿਆ ਪਿਆਰ ਨਾਲ, ਪਿਆਰ ਨਾਲ, ਪਿਆਰ ਦੀ ਖੇਡ। ਨੰਬਰ ਜਾਫੀਆਂ ਦੇ ਹਿੱਸੇ ਆ। ਅਗਲੇ ਮੈਚ ਪੱਧਰੀ ਤੇ ਵਰਸਸ ਘਰਿਆਲਾ, ਉਹ ਕਿਰਪਾ ਕਰਕੇ ਟੀਮਾਂ ਨਜ਼ਦੀਕ ਤੇ ਆ ਜਾਣ, ਗਰਾਊਂਡ ਦੇ ਨਜ਼ਦੀਕ। ਇਹ ਭਾਰ ਵਰਗ ਦੀਆਂ ਟੀਮਾਂ ਹੈ। ਫਿਰ ਆਲ ਓਪਨ ਦੀਆਂ ਟੀਮਾਂ ਦਾ ਜਿਹੜਾ ਮੁਕਾਬਲਾ ਹੈ, ਬਹਾਦਰ ਬਾਬਾ ਬਿਧੀ ਚੰਦ kabbadi ਕਲੱਬ ਫਰੰਦੀਪੁਰ ਤੇ ਵਰਸਸ ਬਾਬਾ ਬੰਦਾ ਸਿੰਘ ਬਹਾਦਰ kabbadi ਕਲੱਬ ਮੈਲਬੌਰਨ ਆਸਟ੍ਰੇਲੀਆ। ਮਿੰਟੂ ਸਾਡੇ ਭਰਾ ਹੋਣਾਂ ਦੀ, ਖਹਿਰਾ ਪਰਿਵਾਰ ਦੀ ਉਹ ਸਪਾਂਸਰ ਕੀਤੀ ਹੋਈ ਟੀਮ, ਹਾਂ, ਪਲੱਸ ਚੋਹਲਾ ਸਾਹਿਬ ਦੀ ਟੀਮ ਹੈ। ਬਣ ਕੇ ਆਵੇਗੀ ਗੱਲਾਂ ਵੱਡੀ ਹੋਣਗੀਆਂ, ਪਰ ਮੁੰਡੇ ਨੇ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਅਗਲੀ ਰੇਡ ਤੇ ਸੰਧੂ ਸਾਹਿਬ ਗੱਲ ਕਰਨਗੇ।
ਲਓ ਕਹਿੰਦੇ kabbadi ਆ, ਮੁੰਡੇ ਨੇ ਗਲ ਦੇ ਵਿੱਚ ਕਾਲੀ ਗਾਨੀ ਪਾਈ ਹੈ, ਮਾਂ ਨੇ ਕਾਲੀ ਗਾਨੀ ਪਾਈ ਹੋਵੇਗੀ ਨਜ਼ਰਾਂ ਲੱਗਣ ਤੋਂ। ਮੁੰਡਾ ਮਹਿਮੂਦਪੁਰੀਆ, ਮਹਿਮੂਦਪੁਰੀਆ, ਇਹ ਹੋਣੀ ਮੰਡੀ ਹੋਣੀ ਤੇ ਨਾਲ ਗੁਰਲਾਲ ਹੋਣੀ, ਸੋਨੀ ਕੋਚ ਹੋਣੀ, ਸਾਰੇ ਸਾਡੇ ਭਰਾ ਨੇ, ਨਵਜੋਤ ਹੋਣੀ। ਇੱਧਰ ਠੱਪਾ ਫੇਰ, ਠੱਪਾ ਫੇਰ kabbadi ਪਾਉਣ ਆਇਆ। ਅਗਲੇ ਬੰਨੇ ਫੇਰ ਠੱਪੇ ਨੂੰ ਠੱਪਾ ਕੌਣ ਲਾਊ? ਗੱਲ ਸਮੇਂ ਦੀ ਹੈ।
ਆਓ ਗੱਲ ਸਮੇਂ ਦੀ, ਚੱਲਦਾ ਖਹਿਰਾ ਜਗਜੀਤ ਹੋਣੀ ਵੀਰ ਨੇ ਸਾਡੇ ਬੱਲੂ ਹੋਣੀ ਕਿ ਸਤਿਕਾਰ ਤੇ ਯੋਗ ਹਸਤੀਆਂ ਸਰਪੰਚ ਸਰਦਾਰ ਜਗਜੀਤ ਸਿੰਘ ਜੀ, ਇਹਨਾਂ ਖਿਡਾਰੀਆਂ ਦੇ ਲਈ ਬਹੁਤ ਵੱਡੇ ਪਿਆਰ ਅਸ਼ੀਰਵਾਦ ਭੇਜੇ ਆਏ। ਕਲਸਾ ਵਾਲਾ ਗੁਰਬੀਰ, ਪਿਆਰ ਹੈ ਕਾਲੂ ਕੋਚ ਧਾਲੀਵਾਲ ਸਾਹਿਬ ਦੇ ਨਾਲ।
ਜੱਜ ਘਰਿਆਲੇ ਵਾਲਾ ਵੀ ਆਇਆ ਹੋਇਆ ਹੈ। ਜੋਗਿੰਦਰ ਕੋਚ ਜੀ, ਕਰੀਏ ਤਿਆਰੀਆਂ ਹੁਣ।
ਇਹਦੀ ਟੀਮ ਕਹਿ ਦਈਏ ਆਪਾਂ ਦਿਆਲਪੁਰੇ ਵਾਲੇ ਪਾਸੇ ਟੀਮ, ਮੇਰਾ ਖਿਆਲ ਬੀ ਟੀਮ ਹੈ। ਇਸ ਟੀਮ ਦੇ ਨੰਬਰ ਨੇ 34 ਔਰ ਜਿਹੜੀ ਖੱਪੇ ਹੋਣਾਂ ਦੀ ਟੀਮ ਹੈ, ਉਸ ਟੀਮ ਦੇ ਨੰਬਰ ਨੇ 26 ਤੇ ਬੀ ਚੂਸਲੇਵੜ ਦੀ ਟੀਮ ਆ ਚੱਲਦੇ ਮੈਚ ਵਿੱਚ ਜੇਤੂ ਰਹੀ ਹੈ।
ਕਾਲ।